ਅੱਜ ਬਹੁਤ ਹੀ ਦੁੱਖ ਦੀ ਘੜੀ ਹੈ। ਅੱਜ ਅਸੀਂ ਇੱਥੇ ਪੰਜਾਬ ਦੇ ਔਰ ਦੇਸ਼ ਦੇ ਮਹਾਨ ਸਪੂਤ ਸਰਦਾਰ ਫੌਜਾ ਸਿੰਘ ਜੀ, ਜੋ ਸਾਡੇ ਕੋਲੋਂ ਅਚਾਨਕ ਵਿਛੜ ਗਏ, ਉਹਨਾਂ ਦੇ ਸੰਸਕਾਰ ਤੇ ਆਏ ਹਾਂ। ਸਰਦਾਰ ਫੌਜਾ ਸਿੰਘ ਜੀ ਨੇ ਆਪਣੀ ਜ਼ਿੰਦਗੀ ਦੇ ਵਿੱਚ ਸਾਰੀ ਜ਼ਿੰਦਗੀ ਆਪਣੇ ਪੰਜਾਬ ਔਰ ਦੇਸ਼ ਲਈ ਨਾਂ ਕਮਾਇਆ ਔਰ ਬੜੀਆਂ ਵੱਡੀਆਂ ਮੱਲਾਂ ਮਾਰੀਆਂ, ਚਾਹੇ ਇੰਗਲੈਂਡ ਹੋਵੇ, ਚਾਹੇ ਅਮਰੀਕਾ, ਕੈਨੇਡਾ, ਸਭ ਜਗ੍ਹਾ ਜਾ ਕੇ ਉਹਨਾਂ ਨੇ ਜੋ ਮੈਰਾਥਨ ਦੂਜੇ ਯੂਥਾਂ ਨੂੰ ਵੀ ਉਹਨਾਂ ਨੇ ਪ੍ਰੇਰਿਤ ਕੀਤਾ। ਉਹ ਦੇਖੋ, ਇੰਨੀ ਲੰਬੀ ਉਮਰ ਤੱਕ, 114 ਸਾਲ ਦੀ ਉਹਨਾਂ ਦੀ ਆਯੂ ਸੀ, ਉਹਨਾਂ ਨੇ ਆਪਣੇ ਜੀਵਨ ਇੱਕ ਬਹੁਤ ਸਾਦਗੀ ਭਰਿਆ ਜੀਵਨ ਜੀਆ, ਇੱਕ ਅੱਛਾ ਜੀਵਨ, ਇੱਕ ਸਪੋਰਟਸਮੈਨ ਦਾ ਜੀਵਨ ਜੀਆ ਔਰ ਉਹਨਾਂ ਦਾ ਸਾਡੇ ਕੋਲੋਂ ਵਿਛੜਨਾ ਬਹੁਤ ਹੀ ਜਿੱਥੇ ਦੁਖਦਾਈ ਹੈ, ਉੱਥੇ ਸਾਡੇ ਪੰਜਾਬ ਲਈ, ਦੇਸ਼ ਲਈ ਬਹੁਤ ਵੱਡਾ ਲਾਸ ਹੈ। ਇਹ ਕਦੇ ਵੀ ਪੂਰਾ ਨਹੀਂ ਹੋ ਸਕਦਾ ਔਰ ਮੈਂ ਮਹਿਸੂਸ ਕਰਦਾ ਹਾਂ ਕਿ ਜਦ ਤੱਕ ਦੁਨੀਆ ਰਹੇਗੀ, ਤਦ ਤੱਕ ਸਰਦਾਰ ਫੌਜਾ ਸਿੰਘ ਜੀ ਦਾ ਨਾਂ ਰਹੇਗਾ। ਸੋ ਮੈਂ ਆਪਣੇ ਪਰਿਵਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਜਿੱਥੇ ਉਹਨਾਂ ਨੂੰ ਸ਼ਰਧਾ ਸੁਮਨ ਭੇਟ ਕਰਦਾ, ਉੱਥੇ ਪਰਮਾਤਮਾ ਅੱਗੇ ਅਰਦਾਸ ਕਰਨਾ, ਪਰਮਾਤਮਾ ਇਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਸਥਾਨ ਦੇਣਾ ਔਰ ਜੋ ਪਿੱਛੇ ਪਰਿਵਾਰ ਹੈ, ਪਰਿਵਾਰ ਲਈ ਵੀ ਬਹੁਤ ਵੱਡਾ ਇਹ ਲਾਸ ਹੈ, ਨੁਕਸਾਨ ਹੈ, ਘਾਟਾ ਹੈ। ਸੋ ਮੈਂ ਪਰਮਾਤਮਾ ਅੱਗੇ ਅਰਦਾਸ ਕਰਨਾ ਕਿ ਪਰਮਾਤਮਾ ਉਹਨਾਂ ਦੇ ਪਰਿਵਾਰ ਨੂੰ ਵੀ ਸ਼ਕਤੀ ਦੇਣਾ ਤਾਂ ਕਿ ਜੋ ਹੈ ਉਹ ਪਰਿਵਾਰ ਇਹ ਦੁੱਖ ਨੂੰ ਸਹਿ ਸਕੇ। ਔਰ ਅਸੀਂ ਅੱਜ ਮੈਂ ਦੇਖ ਰਿਹਾ ਸਾਰੇ ਦੇਸ਼ ਵਿੱਚ ਅੱਜ ਜੋ ਹੈ ਸ਼ੋਕ ਦੀ ਲਹਿਰ ਹੈ ਇਹਨਾਂ ਦੇ ਜਾਣ ਦੇ ਬਾਅਦ। ਸੋ ਸਾਰਾ ਪੰਜਾਬ ਅੱਜ ਬਹੁਤ ਸਾਰੇ, ਅੱਜ ਸਾਡੇ ਸੀਐਮ ਸਾਹਿਬ ਵੀ ਇੱਥੇ ਆ ਰਹੇ ਨੇ ਸੰਸਕਾਰ ਦੇ ਉੱਪਰ, ਸਾਡੇ ਨਾਲ ਹੋਰ ਪੰਜਾਬ ਦੀ ਸਾਰੀ ਸਰਕਾਰ ਔਰ ਪੰਜਾਬ ਦੇ ਬਹੁਤ ਸਾਰੇ ਐਮਐਲਏ ਸਾਹਿਬਾਨ ਸਾਰੇ ਆਏ ਨੇ। ਸੋ ਮੈਂ ਕਹਿ ਸਕਦਾ ਕਿ ਸਰਦਾਰ ਫੌਜਾ ਸਿੰਘ ਜੀ ਇੱਕ ਕਾਮਯਾਬ, ਇੱਕ ਸਫਲ ਜੀਵਨ ਜੀ ਕੇ ਗਏ ਨੇ ਉਹਨਾਂ ਨੇ, ਕਿਉਂਕਿ ਹਰ ਇਨਸਾਨ ਦੀ ਕਾਮਨਾ ਹੁੰਦੀ ਕਿ ਮੈਂ ਕੁਛ ਨਾ ਕੁਛ ਦੇਸ਼ ਲਈ ਕਰਕੇ ਜਾਵਾਂ, ਪਰ ਉਹ ਤੇ ਦੇਸ਼ ਲਈ ਬਹੁਤ ਕੁਛ ਕਰਕੇ ਗਏ ਨੇ, ਦੇਸ਼ ਦਾ ਨਾਂ ਦੁਨੀਆ ਤੇ ਰੋਸ਼ਨ ਕਰਕੇ ਗਏ ਨੇ। ਸੋ ਇਸ ਕਰਕੇ ਮੈਂ ਕਹਿ ਸਕਦਾ ਉਹਨਾਂ ਦਾ ਜੀਵਨ ਸਫਲ ਜੀਵਨ ਉਹਨਾਂ ਨੇ ਜੀਆ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇਣ ਔਰ ਹਮੇਸ਼ਾ ਉਹਨਾਂ ਦੀ ਸਾਨੂੰ ਕਮੀ ਖਲਦੀ ਰਹੇਗੀ। ਬਹੁਤ ਬਹੁਤ ਧੰਨਵਾਦ।
सर, पंजाब सरकार से परिवार मांग कर रहा है कि उनके मृत्यु के बाद स्मारक बनाया जाए या पंजाब सरकार उनके लिए क्या करे?
ਦੇਖੋ, ਜੋ ਪਰਿਵਾਰ ਦੀ ਮੰਗ ਹੈਗੀ ਹੈ ਜਾਂ ਜੋ ਮੰਗ ਹੋਏਗੀ, ਸਾਡੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਅੱਜ ਸੰਸਕਾਰ ਤੇ ਆ ਰਹੇ ਨੇ। ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਹਮੇਸ਼ਾ ਸਪੋਰਟਸਮੈਨ ਸਪਿਰਿਟ ਰੱਖਦੇ ਹੋਏ ਨੇ, ਕਿਉਂਕਿ ਉਹਨਾਂ ਦਾ ਹਮੇਸ਼ਾ ਹੀ ਜੋ ਵੀ ਆਦਮੀ ਦੇਸ਼ ਲਈ ਕੁਝ ਕਰਦਾ ਹੈ, ਦੇਸ਼ ਦਾ ਨਾਂ ਰੋਸ਼ਨ ਕਰਦਾ ਹੈ, ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਪਹਿਲੇ ਹੀ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਨੇ। ਔਰ ਮੈਨੂੰ ਪੂਰਾ ਯਕੀਨ ਹੈ ਕਿ ਪਰਿਵਾਰ ਦੀ ਜੋ ਵੀ ਕੋਈ ਮੰਗ ਹੋਏਗੀ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਉਹਨਾਂ ਦਾ ਮੰਗ ਪੂਰੀ ਕਰਨਗੇ।
ठीक।